ਇਸ਼ਕ ਪਿਆਲਾ ਵਿਹੁ ਦਾ ਵੇਖੋ, ਆਸ਼ਕ ਪੀਂਦਾ ਗਟ ਗਟ ਗਟ। ਓਧਰ ਪਿਆਰਾ ਤੇਗ ਹੁਸਨ ਦੀ ਸਾਣ ਚੜ੍ਹਾਵੇ ਝਟ ਝਟ ਝਟ। ਹੱਸੇ, ਖੇਡੇ, ਮਾਰੇ ਛਾਲਾਂ ਤੇਗ ਉਲਾਰੇ ਹਟ ਹਟ ਹਟ। ਆਸ਼ਕ ਦਾ ਦਿਲ ਕੀਮਾ ਕਰਦਾ ਨਾਜ਼ ਛੁਰੀ ਥੀਂ ਕਟ ਕਟ ਕਟ। ਓਸ ਦੀ ਰੱਤ ਦੇ ਵਿੱਚ ਧੋਵੇ ਖੱਲ ਸੇ ਦੀ ਛਟ ਛਟ ਛਟ। ਆਹ! ਇਸ਼ਕ ਦੀ ਗਰਦਨ ਕਰੜੀ ਇਕ ਨੀ ਦਹਿੰਦੀ ਸੱਟ ਸੱਟ ਸੱਟ। ਸੀਤਲ ਫੇਰ ਪਿਆਲਾ ਭਰ ਕੇ ਆਖੇ, ਪੀ ਲੈ ਗਟ ਗਟ ਗਟ। ਧੰਨਵਾਦ।